ਸਵਾਮੀ ਰਾਮਾ ਜੀ ਆਸ਼ਰਮ ਵਿੱਚ ਧਿਆਨ ਕਰ ਰਹੇ ਸਨ। ਉਸੇ ਵਕਤ ਉਹਨਾਂ ਦੇ ਗੁਰੂ ਮਾਧਵਨੰਦਾ ਭਾਰਤੀ ਜੀ ਉਹਨਾਂ ਦੇ ਕੋਲ ਆ ਕੇ ਖੜ੍ਹੇ ਹੋ ਗਏ। ਸਵਾਮੀ ਰਾਮਾ ਨੂੰ ਹਲਚਲ ਸੁਣਾਈ ਦਿੱਤੀ, ਪਰ ਉਹ ਅੱਖਾਂ ਬੰਦ ਕਰਕੇ ਬੈਠੇ ਰਹੇ। ਸਵਾਮੀ ਰਾਮਾ ਕਹਿੰਦੇ ਹਨ ਕਿ ਜੇ ਮੈਂ ਸੱਚ ਵਿੱਚ ਧਿਆਨ ਵਿੱਚ ਹੁੰਦਾ ਤਾਂ ਕਿਸੇ ਦੇ ਆਉਣ ਦਾ ਪਤਾ ਹੀ ਨਾ ਚੱਲਦਾ। ਗੁਰੂ ਜੀ ਬੋਲੇ, "ਉੱਠੋ।" ਪਰ ਸਵਾਮੀ ਰਾਮਾ ਸ਼ਾਂਤ ਰਹੇ। ਗੁਰੂ ਜੀ ਦੀ ਗੱਲ ਨੂੰ ਉਹਨਾਂ ਨੇ ਐਵੇਂ ਅਣਸੁਣਾ ਕਰ ਦਿੱਤਾ ਜਿਵੇਂ ਗਹਿਰੇ ਧਿਆਨ ਵਿੱਚ ਹੋਣ। ਗੁਰੂ ਜੀ ਫੇਰ ਬੋਲੇ, "ਕੀ ਤੂੰ ਮੈਨੂੰ ਸੁਣ ਸਕਦਾ ਹੈ?" ਤਾਂ ਸਵਾਮੀ ਰਾਮਾ ਜੀ ਨੇ ਕਿਹਾ, "ਹਾਂ, ਮੈਂ ਸੁਣ ਸਕਦਾ ਹਾਂ।" ਗੁਰੂ ਜੀ ਨੇ ਪੁੱਛਿਆ, "ਕੀ ਤੂੰ ਧਿਆਨ ਕਰ ਰਿਹਾ ਸੀ?" ਸਵਾਮੀ ਰਾਮਾ ਜੀ ਨੇ ਕਿਹਾ, "ਨਹੀਂ, ਮੈਂ ਕੋਸ਼ਿਸ਼ ਕਰ ਰਿਹਾ ਸੀ।" ਗੁਰੂ ਜੀ ਨੇ ਕਿਹਾ, "ਮੈਂ ਜਾਣਦਾ ਹਾਂ ਕਿ ਸ਼ੁਰੂ ਵਿੱਚ ਧਿਆਨ ਕਰਨਾ ਮੁਸ਼ਕਲ ਹੁੰਦਾ ਹੈ, ਇਸ ਲਈ ਮੈਂ ਤੇਰੀ ਮਦਦ ਕਰਨ ਆਇਆ ਸੀ। ਤੇ ਤੂੰ ਮੇਰੇ ਨਾਲ ਹੀ ਦਿਖਾਵਾ ਕਰ ਰਿਹਾ ਹੈ।" ਅੱਜ ਦੀ ਭਾਸ਼ਾ ਵਿੱਚ ਉਹ ਸਵਾਮੀ ਰਾਮਾ ਜੀ ਨੂੰ ਕਹਿ ਰਹੇ ਸਨ, "ਬੀ ਰੀਅਲ।" ਸਵਾਮੀ ਰਾਮਾ ਕਹਿੰਦੇ ਹਨ ਕਿ ਗੁਰੂ ਉਹ ਆਇਨਾ ਹੈ ਜਿਸ ਵਿੱਚ ਤੁਹਾਡਾ ਹੰਕਾਰ ਅਤੇ ਕਮੀਆਂ ਦਿਖ ਜਾਂਦੀਆਂ ਹਨ। ਇਸ ਲਈ ਹੰਕਾਰ ਦੀ ਪਰਛਾਈ ਦੇ ਪਿੱਛੇ ਆਪਣੀਆਂ ਕਮੀਆਂ ਨਾ ਛੁਪਾਓ। ਸਿੱਖਣਾ ਅਤੇ ਚੰਗਾ ਇਨਸਾਨ ਬਣਨਾ ਬਹੁਤ ਮੁਸ਼ਕਲ ਹੈ। ਧਿਆਨ ਕਰਨ ਲਈ ਬਸ ਆਪਣੇ ਸਾਹਾਂ ਦੇ ਨਾਲ ਬਣੇ ਰਹੋ ਅਤੇ ਮਨ ਦੇ ਪ੍ਰਤੀ ਰਿਐਕਟ ਕਰਨਾ ਛੱਡ ਦਿਓ। ਮਨ ਆਪਣੇ ਆਪ ਗਾਇਬ ਹੋ ਜਾਵੇਗਾ। ਧੰਨਵਾਦ।